ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਇਸ YouTube channel KARTA JI ਵਿੱਚ ਸਵਾਗਤ ਹੈ। ਕਰਤਾ ਜੀ ਤੋਂ ਭਾਵ ਇਸ ਸੰਸਾਰ ਨੂੰ ਬਣਾਉਣ ਅਤੇ ਚਲਾਉਣ ਵਾਲੇ ਕ੍ਰੀਏਟਰ। ਉਸ ਕਰਤਾ ਜੀ ਦੁਆਰਾ ਦੁਨੀਆ ਵਿੱਚ ਸਭ ਤੋਂ ਉੱਤਮ ਮਨੁੱਖ ਨੂੰ ਬਣਾਇਆ ਗਿਆ ਹੈ। ਇਸ ਵੀਡੀਓ ਵਿੱਚ ਅਸੀਂ ਇਹਨਾਂ ਵਿਸ਼ਿਆਂ ਤੇ ਗੱਲ ਕਰਾਂਗੇ ਕਿ ਇਹ ਮਨੁੱਖ ਦੁਖੀ ਕਿਉਂ ਹੈ, ਇਸ ਨੂੰ ਮਨ ਦੀ ਸ਼ਾਂਤੀ ਕਿਵੇਂ ਪ੍ਰਾਪਤ ਹੋਵੇ, ਇਸ ਨੂੰ ਖੁਸ਼ੀ ਕਿਸ ਤਰ੍ਹਾਂ ਮਿਲੇ, ਆਸ ਅੰਦੇਸਿਆਂ ਨੂੰ ਛੱਡ ਕੇ ਇਹ ਸਿਮਰਨ ਕਿਵੇਂ ਕਰੇ ਅਤੇ ਸਿਮਰਨ ਕਰਨ ਦੇ ਕੀ ਫਾਇਦੇ ਹੋ ਸਕਦੇ ਹਨ, ਵਾਹੋ ਵਾਹੋ ਕਰਨ ਦੇ ਕੀ ਫਾਇਦੇ ਹਨ। ਇਸ ਦੇ ਬਾਰੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਤੁਕਾਂ ਲੈ ਕੇ ਚੰਗੀ ਤਰ੍ਹਾਂ ਸਮਝਾਵਾਂਗੇ, ਜੋ ਕਿ bhaiveersinghji ਨੇ ਆਪਣੀ ਰਚਨਾ ਦੇ ਵਿੱਚ ਸਾਨੂੰ ਸਮਝਾਇਆ ਹੈ। ਅਸੀਂ ਵੇਖਦੇ ਹਾਂ ਕਿ ਅੱਜ ਦਾ ਮਨੁੱਖ ਭੌਤਿਕ ਸੁੱਖ ਸੁਵਿਧਾਵਾਂ ਵਿੱਚ ਬਹੁਤ ਤਰੱਕੀ ਕਰ ਗਿਆ ਹੈ। ਘਰ, ਗੱਡੀਆਂ, ਨਵੀਂ ਟੈਕਨੋਲੋਜੀ, ਧਨ ਦੌਲਤ ਸਭ ਕੁਝ ਉਸਦੇ ਕੋਲ ਮੌਜੂਦ ਹੈ, ਪਰ ਫਿਰ ਵੀ ਮਨੁੱਖ ਦੇ ਮਨ ਨੂੰ ਸ਼ਾਂਤੀ ਨਹੀਂ। ਉਸ ਦੀ ਦੌੜ ਭੱਜ ਸਵੇਰੇ ਸ਼ੁਰੂ ਹੋ ਜਾਂਦੀ ਹੈ ਤੇ ਰਾਤ ਤੱਕ ਜਾਰੀ ਰਹਿੰਦੀ ਹੈ। ਫਿਰ ਸਵੇਰੇ ਉਹੀ ਤਣਾਅ, ਦੌੜ ਭੱਜ ਚੱਲ ਪੈਂਦੀ ਹੈ। ਇਸ ਦੇ ਕੀ ਕਾਰਨ ਹਨ? ਪਹਿਲਾ, ਆਸਾਂ, ਅਤਿ ਮਹੱਤਵਕਾਂਖਸ਼ਾ, ਓਵਰ ਐਂਬੀਸ਼ਨ। ਜਿਵੇਂ ਹੀ ਇੱਕ ਲਕਸ਼ ਦੀ ਪ੍ਰਾਪਤੀ ਹੁੰਦੀ ਹੈ, ਮਨੁੱਖ ਅਗਲੀ ਆਸ ਦੀ ਦੌੜ ਵਿੱਚ ਲੱਗ ਜਾਂਦਾ ਹੈ। ਇੱਕ ਇੱਛਾ ਪੂਰੀ ਹੁੰਦੀ ਹੈ, 10 ਹੋਰ ਜਾਗ ਜਾਂਦੀਆਂ ਹਨ। ਇਸ ਤਰ੍ਹਾਂ ਇਹਨਾਂ ਨੂੰ ਪੂਰੀ ਕਰਨ ਦੀ ਦੌੜ ਚੱਲਦੀ ਰਹਿੰਦੀ ਹੈ। ਦੂਸਰਾ ਹੈ, ਮੋਬਾਈਲ, ਇੰਟਰਨੈਟ ਅਤੇ ਸੋਸ਼ਲ ਮੀਡੀਆ ਨੇ ਬਾਹਰੀ ਦੁਨੀਆ ਨਾਲ ਮਨੁੱਖ ਨੂੰ ਜੋੜ ਦਿੱਤਾ ਹੈ, ਪਰ ਆਪਣੇ ਆਪ ਤੋਂ ਦੂਰ ਕਰ ਦਿੱਤਾ ਹੈ। ਤੀਸਰਾ ਇਸ ਦਾ ਕਾਰਨ ਹੈ ਕੁਦਰਤ ਤੋਂ ਵਿਛੋੜਾ। ਅੱਜ ਦਾ ਮਨੁੱਖ ਮਸ਼ੀਨਾਂ ਦੇ ਵਿੱਚ ਰਹਿੰਦਾ ਹੈ, ਪਰ ਪੰਛੀਆਂ ਦੀ ਚਹਿਚਹਾਟ, ਦਰੱਖਤਾਂ ਦੀ ਛਾਂ, ਸ਼ਾਂਤ ਠੰਡੀ ਹਵਾ, ਫੁੱਲਾਂ ਦੀ ਸੁੰਦਰਤਾ ਆਦਿ ਉਸ ਦੀ ਜ਼ਿੰਦਗੀ ਵਿੱਚੋਂ ਗਾਇਬ ਹੋ ਗਏ ਹਨ। ਚੌਥਾ ਹੈ, ਮਨੁੱਖ ਦਿਨੋਂ ਦਿਨ ਰੋਗੀ ਹੁੰਦਾ ਜਾ ਰਿਹਾ ਹੈ। ਡਾਕਟਰ ਕੋਲ ਜਾਵੇ ਤਾਂ ਇੱਕ ਦੀ ਬਜਾਏ 10 ਰੋਗ ਹੋਰ ਲੱਗ ਜਾਂਦੇ ਹਨ, ਦਵਾਈਆਂ ਦੇ ਸਾਈਡ ਇਫੈਕਟ ਜੋ ਹੋਏ। ਇਹਨਾਂ ਸਭ ਤੋਂ ਛੁਟਕਾਰਾ ਪਾਉਣ ਲਈ ਮਨ ਦੀ ਸ਼ਾਂਤੀ, ਖੁਸ਼ੀ ਕਿਵੇਂ ਪ੍ਰਾਪਤ ਕਰਨੀ ਹੈ, ਇਸ ਬਾਰੇ ਭਾਈ ਵੀਰ ਸਿੰਘ ਮਾਂ ਰੱਜੀ, ਰਾਜੀ ਅਤੇ ਰਸੀਏ ਦੀ ਵਾਰਤਾਲਾਪ ਦੇ ਰਾਹੀਂ ਸਾਨੂੰ ਸਮਝਾਉਂਦੇ ਹਨ। ਇੱਥੇ ਮਾਂ ਰੱਜੀ ਤੋਂ ਭਾਵ ਹੈ ਸੰਤੁਸ਼ਟੀ।
ਸੰਤੁਸ਼ਟਤਾ, ਤ੍ਰਿਪਤੀ, ਤ੍ਰਿਸ਼ਨਾ ਰਹਿਤ ਦਸ਼ਾ। ਅਤੇ ਰਾਜੀ ਤੋਂ ਭਾਵ ਅਰੋਗਤਾ, ਪ੍ਰਸੰਨਤਾ, ਦੁੱਖ ਰਹਿਤ ਹਾਲਤ। ਅਤੇ ਰਸੀਆ ਜੋ ਸੁੰਦਰਤਾ ਦਾ ਰਸ ਮਾਣਦਾ ਹੋਇਆ ਉੱਚਾ ਹੋਇਆ ਹੈ। ਇੱਥੇ ਰੱਜੀ, ਜਿਸ ਨੂੰ ਅੰਮਾ ਰੱਜੀ ਕਿਹਾ ਗਿਆ ਹੈ, ਅਤੇ ਰਸੀਆ ਦੀ ਵਾਰਤਾਲਾਪ ਨੂੰ ਇੰਜ ਦਰਸਾਇਆ ਗਿਆ ਹੈ। ਅੰਮਾ ਰੱਜੀ ਬੋਲਦੀ ਹੈ ਤੇ ਰਸੀਏ ਨੂੰ ਕਹਿੰਦੀ ਹੈ, ਆਓ ਬੱਚਾ, ਆਓ ਮੇਰੀ ਗੋਦੀ ਦੇ ਬੱਚੇ, ਮੈਂ ਤਾਂ ਸਦਾ ਤੇਰੇ ਨਾਲ ਹੁੰਦੀ ਹਾਂ। ਤੂੰ ਦਿਨੇ ਰਾਤ ਮੇਰੀ ਗੋਦ ਵਿੱਚ ਖੇਲਦਾ ਹੈਂ। ਫਿਰ ਤੂੰ ਭੁੱਖਾ ਹੋ ਕੇ, ਭਾਵ ਕਿ ਲਾਲਚੀ ਹੋ ਕੇ ਡਾਬੂ ਕਿਉਂ ਲੈਂਦਾ ਹੈ, ਭਾਵ ਦੁਖੀ ਕਿਉਂ ਹੁੰਦਾ ਹੈ ਤੇ ਰੋਗੀ ਜਿਹਾ ਹੋ ਕੇ ਹਾਏ ਹਾਏ ਕਿਉਂ ਕਰਦਾ ਹੁੰਦਾ ਹੈ? ਤੂੰ ਜਗਤ, ਦੁਨੀਆ ਦੇ, ਭਾਵ ਦੁਨੀਆ ਦੇ ਪਦਾਰਥਾਂ ਨੂੰ ਦੇਣ ਵਾਲੇ ਰਾਜਕਾਂ ਵੱਲ ਤੇ ਡਾਕਟਰਾਂ, ਵੈਦਾਂ ਵੱਲ ਨਾ ਤੱਕਿਆ ਕਰ। ਆਪਣੀ ਮਾਂ ਵੱਲ, ਅੰਮਾ ਰੱਜੀ ਰਾਜੀ ਵੱਲ ਤੱਕਿਆ ਕਰ। ਤੂੰ ਸਦਾ ਮੇਰੀ ਗੋਦ ਵਿੱਚ ਖੇਲਦਾ ਹੈਂ। ਕਰ ਦੋ।
ਅੰਮਾ ਰਾਜੀ, ਤੁਸੀਂ ਮੈਨੂੰ ਦੁਨਿਆਵੀ ਅੱਖਾਂ ਨਾਲ ਦਿਸਦੇ ਨਹੀਂ। ਇਹ ਅੱਖਾਂ ਤਾਂ ਅੰਨਦਾਤਿਆਂ ਨੂੰ ਦੇਖਦੀਆਂ ਰਹਿੰਦੀਆਂ। ਅੰਮਾ ਰਾਜੀ, ਤੂੰ ਤਾਂ ਸੁੰਦਰਤਾ ਦੇ ਦੇਸ਼ ਵਸਦੀ ਐਂ, ਮੈਂ ਆਸ ਅੰਦੇਸ਼ਾ ਦੇ ਦੇਸ਼ ਵਸਦਾ। ਤੁਸੀਂ ਸੁੰਦਰਤਾ ਨੂੰ ਕਹੋ ਕਿ ਉਹ ਮੈਨੂੰ ਸੁੰਦਰਤਾ ਨਾਲ ਖਿੱਚਦੀ ਰਹੇ ਤੇ ਮੈਂ ਤੇਰੇ ਕੋਲ ਆ ਜਾਵਾਂ ਅਤੇ ਮੈਨੂੰ ਦਿਸਦੀ ਰਿਹਾ ਕਰੇ। ਮੈਂ ਹੁਣ ਵਾਂਗ ਤੇਰੀ ਛਾਵੇਂ ਸੁੱਖ ਮਾਣਿਆ ਕਰਾਂ।
ਅੰਮਾ ਰਾਜੀ ਰਸੀਆ ਨੂੰ ਕਹਿੰਦੀ ਹੈ ਕਿ ਬੱਚਾ, ਤੂੰ ਵਾਹ ਵਾਹ ਕਰਿਆ ਕਰ। ਵਾਹ ਵਾਹ ਗੁਰਸਿੱਖ ਨਿਤ ਸਭ ਕਰੋ ਗੁਰ ਪੂਰੇ ਵਾਹ ਵਾਹ ਭਾਵੈ, ਨਾਨਕ ਵਾਹੋ ਵਾਹੋ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨ ਆਵੈ। ਜੋ ਮਨੁੱਖ, ਜੋ ਗੁਰਸਿੱਖ ਹਰ ਰੋਜ਼ ਸਿਮਰਨ ਕਰਦਾ ਹੈ, ਉਹ ਵਾਹਿਗੁਰੂ ਨੂੰ ਚੰਗਾ ਲੱਗਦਾ ਹੈ। ਜੋ ਮਨ ਇਸ ਨੂੰ, ਵਾਹਿਗੁਰੂ ਨੂੰ ਇੱਕ ਮਨ ਇੱਕ ਚਿੱਤ ਕਰਕੇ ਧਿਆਉਂਦਾ ਹੈ, ਉਸ ਦੇ ਨੇੜੇ ਜਮ ਕੰਕਰ ਵੀ ਨਹੀਂ ਆਉਂਦਾ। ਇਸ ਤੋਂ ਬਾਅਦ ਰਸੀਆ ਕਹਿੰਦਾ ਹੈ,
ਅੰਮਾ ਜੀ, ਮੈਂ ਕੀ ਕਰਾਂ? ਜਦੋਂ ਸੱਚੀ ਤੇ ਸੁੱਚੀ ਸੁੰਦਰਤਾ, ਜਿਵੇਂ ਕਿ ਮੀਂਹ ਪੈਣ ਤੋਂ ਬਾਅਦ ਪੌਦੇ, ਦਰੱਖਤ, ਆਸਮਾਨ ਆਦਿ ਸਭ ਝਲਕਾਂ ਮਾਰਦੇ, ਤਾਂ ਮੱਲੋ ਮੱਲੀ ਵਾਹ ਵਾਹ ਹੁੰਦੀ ਹੈ। ਜਦੋਂ ਇਹ ਦੁਨੀਆ ਆਸ ਅੰਦੇਸ਼ਾਂ 'ਚ ਭੂਤ ਆ ਦਿਖਦੇ ਹੈ, ਤਦ ਵਾਹ ਵਾਹ ਕਰੇ ਵੀ ਤਾਂ ਸਵਾਦ ਨਹੀਂ ਆਉਂਦਾ, ਭਾਵ ਕਿ ਇਸ ਦਾ ਅਸਰ ਨਹੀਂ ਹੁੰਦਾ, ਸੁੰਦਰਤਾ ਨਜ਼ਰ ਨਹੀਂ ਆਉਂਦੀ।
ਅੰਮਾ ਰਾਜੀ ਰਸੀਏ ਨੂੰ ਉੱਤਰ ਦਿੰਦੀ ਹੈ ਕਿ ਤੂੰ ਵਾਹੋ ਵਾਹੋ ਕਰਨਾ ਨਾ ਛੱਡਿਆ ਕਰ। ਭਾਵੇਂ ਤਣਾਅ ਹੋਵੇ, ਟੈਨਸ਼ਨ ਹੋਵੇ, ਸੁੰਦਰਤਾ ਦਾ ਰਸ ਨਾ ਵੀ ਆਵੇ, ਤਾਂ ਵੀ ਵਾਹੋ ਵਾਹੋ ਕਰੀ ਜਾਇਆ ਕਰ, ਕਿਉਂਕਿ ਉਦੋਂ ਵੀ ਵਾਹੋ ਵਾਹੋ ਆਸ ਅੰਦੇਸੇ ਦੀ ਜਕੜ ਨੂੰ ਮੱਪ ਮੱਪ ਕੇ ਕੱਟਦੀ ਹੁੰਦੀ ਹੈ। ਮਨ ਮੇਰੋ ਗਜ ਜੀਵਾ ਮੇਰੀ ਕਾਤੀ, ਮੱਪ ਮੱਪ ਕਾਟਿਓ ਜਮ ਕੀ ਫਾਸੀ। ਇਹਨਾਂ ਸਤਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਨਾਮਦੇਵ ਜੀ ਕਹਿੰਦੇ ਹਨ, ਮਨ ਮੇਰੋ ਗਜ ਜੀਵਾ ਮੇਰੀ ਕਾਤੀ, ਮੇਰਾ ਮਨ ਗਜ਼ ਕੱਪੜਾ ਮਿਣਨ ਵਾਲਾ ਬਣ ਗਿਆ ਹੈ, ਮੇਰੀ ਜੀਭ ਕੈਂਚੀ ਬਣ ਗਈ ਹੈ। ਮੱਪ ਮੱਪ ਕਾਟਿਓ ਜਮ ਕੀ ਫਾਸੀ। ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਤੇ ਜੀਭ ਨਾਲ ਜਪ ਕੇ ਮੈਂ ਆਪਣੇ ਮਨ ਰੂਪੀ ਗੱਜ ਨਾਲ ਮਿਣ ਮਿਣ ਕੇ ਜੀਭ ਰੂਪੀ ਕੈਂਚੀ ਨਾਲ ਮੌਤ ਦੇ ਡਰ ਦੀ ਫਾਹੀ ਨੂੰ ਕੱਟੀ ਜਾ ਰਿਹਾ ਹਾਂ। ਵਾਹੋ ਵਾਹੋ ਸੁੰਦਰਤਾ ਨੂੰ ਦੇਖ ਕੇ ਕਰਤਾ ਦੀ ਸਿਫਤ, ਭਾਵ ਕਿ ਸਿਮਰਨ, ਦੋ ਕੰਮ ਕਰਦੀ ਹੈ। ਇੱਕ ਤਾਂ ਇਹ ਮੈਲ ਕੱਟਦੀ ਹੈ ਜੋ ਸਾਡੇ ਮਨ ਨੂੰ ਰੋਜ਼ਾਨਾ ਅਤੇ ਇਸ ਜਨਮ ਅਤੇ ਪਿਛਲੇ ਜਨਮਾਂ ਦੀ ਲੱਗੀ ਹੋਈ ਹੈ, ਤੇ ਦੂਸਰਾ ਇਹ ਜਦੋਂ ਮੈਲ ਕੱਟ ਲਵੇ ਤਦ ਪਿਆਰੇ ਦੇ ਸੱਤ ਸੁਹਾਣ ਸਦਾ ਮਨ ਚਾਉ ਦਾ ਝਲਕਾ ਮਾਰਦੀ ਹੈ, ਖੀਵਿਆਂ ਕਰਦੀ ਹੈ, ਬੇਖੁਦੀਆਂ ਦੇ ਝੂਟੇ ਦਿੰਦੀ ਹੈ ਤੇ ਅੰਮ੍ਰਿਤ ਪਿਲਾਉਂਦੀ ਰਹਿੰਦੀ ਹੈ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੂੰ ਸਦਾ ਥਿਰ ਹੈ, ਸੋਹਣਾ ਹੈ, ਤੇਰੇ ਮਨ ਵਿੱਚ ਸਦਾ ਖਿੜਾਉ ਹੈ, ਤੂੰ ਹੀ ਜਗਤ ਰਚਣ ਵਾਲਾ ਹੈ। ਸਤ ਸੁਹਾਣ ਸਦਾ ਮਨ ਚਾਉ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ।
ਫਿਰ ਤੁਸੀਂ ਹੀ ਆਇਆ ਕਰੋ।
ਅੰਮਾ ਰੱਜੀ ਤੇ ਰਾਜੀ ਤਾਂ ਸਦਾ ਗੋਦ ਵਿੱਚ ਹੀ ਰੱਖਦੀ ਹੈ, ਤੂੰ ਬਾਹਰ ਰਿੜ੍ਹ ਜਾਂਦਾ ਆਸ ਅੰਦੇਸੇ ਵਿੱਚ, ਨਾ ਤਿਲਕਿਆ ਕਰ, ਤੂੰ ਤਾਂ ਸਦਾ ਰੱਜਿਆ, ਸਦਾ ਰਾਜੀ ਰਿਹਾ ਕਰ।
ਮੈਂ ਇਸ ਵੇਲੇ ਬਹੁਤ ਖੁਸ਼ ਹਾਂ। ਇਹੋ ਜਿਹੀ ਸੋਹਣੀ ਖੁਸ਼ੀ ਕਿਉਂ ਲੁਕੋ ਕੇ ਰੱਖਦੇ ਹੋ, ਹੈਂ ਜੀਓ ਜੀ?
ਲੁਕੋ ਤਾਂ ਨਹੀਂ ਰੱਖਦੇ, ਲੋਕੀ ਉਹਨਾਂ ਅੱਖਾਂ ਨੂੰ ਨਹੀਂ ਖੋਲ੍ਹਦੇ ਜਿਸ ਨਾਲ ਇਹ ਦਿਸਦਾ ਹੈ। ਇਹ ਸੁੰਦਰਤਾ ਕੁਦਰਤ ਦੀ ਦਿਸਦੀ ਹੈ। ਉਹ ਨੈਣ ਵਾਹ-ਵਾਹ ਕੀਤਿਆਂ ਖੁੱਲ੍ਹਦੇ ਹਨ। ਭਾਵ ਕਿ ਉਹ ਲੋਕ ਜੋ ਵਾਹਿਗੁਰੂ ਵਾਹਿਗੁਰੂ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਹਾਏ ਹਾਏ ਕਰਦੇ ਹਨ, ਤਰੱਫੂ ਤਰੱਫੂ ਕਰਦੇ ਹਨ, ਇਸੇ ਕਰਕੇ ਇਸ ਖੁਸ਼ੀ ਤੋਂ ਵਾਂਝੇ ਰਹਿੰਦੇ ਹਨ। ਭਾਵੇਂ ਇਹ ਖੁਸ਼ੀ ਇੰਨੀ ਸਸਤੀ ਹੈ ਕਿ ਕਿਸੇ ਕਰੜੇ ਸਾਧਨ, ਹਠ, ਤਪ, ਤਿਆਗ ਆਦਿ ਦੀ ਲੋੜ ਨਹੀਂ ਰੱਖਦੀ।
ਹੈ ਦਾ ਨਿਸ਼ਚਾ ਧਾਰ ਕੇ, ਭਾਵ ਕਿ ਪਰਮਾਤਮਾ ਵਾਹਿਗੁਰੂ ਹੁਣ ਹੈ, ਉਹ ਸਾਡੇ ਕੋਲ ਹੈ, ਉਹ ਤੁਹਾਨੂੰ ਸਾਰਿਆਂ ਨੂੰ ਦੇਖ ਰਿਹਾ ਹੈ, ਉਹ ਸੁਣਨ ਵਾਲੇ ਦੇ ਕੋਲ ਹੈ, ਉਹ ਸੁਣਾਉਣ ਵਾਲੇ ਦੇ ਕੋਲ ਹੈ। ਇਸ ਦਾ ਨਿਸ਼ਚਾ ਧਾਰ ਕੇ ਅੰਦਰ ਵਾਹੋ ਵਾਹੋ ਕਰਦਾ ਰਹੇ, ਵਾਹੋ ਵਾਹੋ ਤੇ ਟਿਕਿਆ ਰਹੇ, ਫਿਰ ਇਹ ਖੁਸ਼ੀ ਆਨੰਦ ਅੱਠੇ ਪਹਿਰ ਹੀ ਮਾਣਦਾ ਰਹੇ। ਜਿਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੀਸਰੇ ਗੁਰੂ ਜੀ ਲਿਖਦੇ ਹਨ, ਵਾਹੋ ਵਾਹੋ ਸੇ ਜਨ ਸਦਾ ਕਰੈ ਜਿਨ ਕਉ ਆਪੇ ਦੇ ਬੁਝਾਈ। ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੈ ਹਉਮੈ ਵਿੱਚੋਂ ਜਾਏ। ਵਾਹੋ ਵਾਹੋ ਗੁਰ ਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ। ਵਾਹੋ ਵਾਹੋ ਕਰੈ ਸੇ ਜਨ ਸੋਹਣੇ ਹਰ ਤਿਨ ਕੇ ਸੰਗ ਮਿਲਾਏ। ਵਾਹੋ ਵਾਹੋ ਕਰਿਓ ਹਉ ਤਨ ਮਨ ਨਾਨਕ ਵਾਹੋ ਵਾਹੋ ਜੋ ਕਰੈ ਹਉ ਤਨ ਮਨ ਤਿਨ ਕੋ ਦਿਓ। ਇਸ ਤਰ੍ਹਾਂ ਇਸ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਕਹਿ ਰਹੇ ਹਨ, ਮਨੁੱਖਾਂ ਨੂੰ ਪ੍ਰਭੂ ਆਪ ਹੀ ਸੁਮੱਤ ਬਖਸ਼ਦਾ ਹੈ, ਉਹ ਸਦਾ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ। ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਮਨ ਪਵਿੱਤਰ ਹੁੰਦਾ ਹੈ ਤੇ ਮਨ ਵਿੱਚੋਂ ਹਉਮੈ ਦੂਰ ਹੁੰਦੀ ਹੈ। ਜੋ ਵੀ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਸ ਨੂੰ ਮਨ ਇੱਛਤ ਫਲ ਮਿਲਦਾ ਹੈ। ਜੋ ਸਿਫਤ ਸਲਾਹ ਕਰਦੇ ਹਨ, ਉਹ ਸੋਹਣੇ ਦਾਸ ਪ੍ਰਭੂ ਦਾ ਮਿਲਾਪ ਕਰ ਲੈਂਦੇ ਹਨ। ਜੋ ਹਿਰਦੇ ਵਿੱਚ ਸਿਫਤ ਸਲਾਹ ਕਰਦੇ ਹਨ, ਉਹਨਾਂ ਦੇ ਮੂੰਹੋਂ ਵੀ ਸਿਫਤ ਸਲਾਹ ਹੀ ਨਿਕਲਦੀ ਹੈ। ਹੇ ਨਾਨਕ, ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ, ਮੈਂ ਆਪਣਾ ਤਨ ਮਨ ਉਹਨਾਂ ਅੱਗੇ ਭੇਟ ਕਰ ਦਿਆਂ। ਇਸ ਤਰ੍ਹਾਂ ਇਸ ਵੀਡੀਓ ਵਿੱਚ ਸਿਮਰਨ ਕਰਨ ਦੇ ਫਾਇਦੇ, ਮਨ ਦੀ ਸ਼ਾਂਤੀ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ, ਇਸ ਦੇ ਬਾਰੇ ਅਸੀਂ ਚਰਚਾ ਕੀਤੀ। ਆਉਣ ਵਾਲੇ ਵੀਡੀਓ ਦੇ ਵਿੱਚ ਅਸੀਂ ਸੁੰਦਰਤਾ ਦੇ ਬਾਰੇ ਜਾਣਾਂਗੇ, ਜਿਸ ਦੇ ਰਾਹੀਂ ਉਸ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗਿਆ? ਇਸ KARTA JI ਦੀ ਸਿਫਤ ਸਲਾਹ ਦੇ ਵਿੱਚ ਆਓ ਅਸੀਂ ਸਾਰੇ ਸ਼ਾਮਲ ਹੋਈਏ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਧੰਨਵਾਦ।